ਪੰਜਾਬ ਦਾ ਨਾਂ ਬਦਲਣ ਦੀ ਕੀਤੀ ਨਰਿੰਦਰ ਮੋਦੀ ਨੇ ਪੂਰੀ ਤਿਆਰੀ। ਪਹਿਲਾਂ ਤਾਂ ਪੰਜਾਬ ਦੇ ਟੋਟੇ ਹੀ ਕੀਤੇ ਸੀ, ਪੰਜਾਬੀ ਸੂਬਾ ਹੀ ਬਣਾਇਆ ਸੀ, ਹੁਣ ਪੰਜਾਬ ਦਾ ਨਾਂ ਹੀ ਬਦਲ ਦੇਣਾ, ਨਾਂ ਹੀ ਬਦਲ ਦੇਣਾ ਪੰਜਾਬ ਦਾ। ਕਿਵੇਂ ਗੱਲ ਕਰੋਗੇ ਚੰਡੀਗੜ੍ਹ ਦੀ ਕਿ ਚੰਡੀਗੜ੍ਹ ਪੰਜਾਬ ਦਾ? ਕਿਵੇਂ ਗੱਲ ਕਰੋਗੇ ਪੰਜਾਬ ਦੇ ਹੱਕਾਂ ਦੀ ਜਦ ਪੰਜਾਬੀ ਸੂਬਾ ਹੀ ਦਾ ਨਾਂ ਹੀ ਬਦਲ ਦਿੱਤਾ ਤੇ ਕਿੱਥੇ ਆ ਪੰਜਾਬ ਨਕਸ਼ੇ ਦੇ ਵਿੱਚ? ਨਕਸ਼ੇ ਚੋਂ ਮਿਟਾਉਣ ਦੀ ਪੂਰੀ ਤਿਆਰੀ ਕਰ ਰਹੀ ਹੈ ਨਰਿੰਦਰ ਮੋਦੀ ਨੇ। ਕਿਵੇਂ ਤਿਆਰੀ ਕੀਤੀ ਹੈ, ਧਿਆਨ ਦੇ ਨਾਲ ਸੁਣ ਲਓ। ਯੂਪੀ, ਬਿਹਾਰ, ਇਹਨਾਂ ਰਾਜਾਂ ਤੋਂ ਪੰਜਾਬ ਦੇ ਵਿੱਚ ਲਿਆ ਲਿਆ ਕੇ ਭਈਏ, ਉਹਨਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ ਜਾਂਦੀ ਆ, ਖਰਚਾ ਪੰਜਾਬ ਸਰਕਾਰ ਕਰਦੀ ਆ, ਕੇਂਦਰ ਸਰਕਾਰ ਕਰਦੀ ਆ। ਲਿਆ ਲਿਆ ਕੇ ਪੰਜਾਬ ਦੇ ਵਿੱਚ ਉਹਨਾਂ ਨੂੰ ਵਾੜਿਆ ਜਾ ਰਿਹਾ। ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਨੇ ਉਹ ਉਹਨਾਂ ਦੇ ਨਾਂ ਕਰਾਈਆਂ ਜਾ ਰਹੀਆਂ ਨੇ, ਉਹਨਾਂ ਦੇ ਰਾਸ਼ਨ ਕਾਰਡ, ਵੋਟਾਂ, ਸਭ ਕੁਝ ਉਹਨਾਂ ਦਾ ਬਣਾਇਆ ਜਾ ਰਿਹਾ। ਜਿਹੜੇ ਪੰਜਾਬੀ ਨੇ ਉਹ ਜਹਾਜ਼ ਭਰ ਭਰ ਕੇ ਬਾਹਰ ਵਿਦੇਸ਼ਾਂ 'ਚ ਜਾ ਰਹੇ ਨੇ। ਆਉਣ ਵਾਲੇ 5 ਸਾਲਾਂ ਦੇ ਵਿੱਚ 20%, ਧਿਆਨ ਨਾਲ ਸੁਣੋ, 20% ਪੰਜਾਬੀ ਹੋਣਗੇ, 80% ਹਿੰਦੀ ਬੋਲਣ ਵਾਲੇ ਭਈਏ ਹੋਣਗੇ। ਫੇਰ ਕੀ ਰਹਿ ਗਿਆ ਪੰਜਾਬ ਦੇ ਵਿੱਚ? ਜਦ ਪੰਜਾਬੀ ਲੋਕ ਹੀ ਨਹੀਂ ਰਹੇ ਤੇ ਨਾਂ ਆਰਾਮ ਦੇ ਨਾਲ ਬਦਲ ਸਕਦੇ ਨੇ। ਜਦੋਂ ਇਹ ਕਹਿਣਗੇ ਜੀ ਇੱਥੇ ਤਾਂ 20% ਪੰਜਾਬੀ ਨੇ, ਆਹ ਦੇਖ ਲਓ 80% ਹਿੰਦੀ ਬੋਲਣ ਵਾਲੇ ਨੇ, ਹਿੰਦੀ ਬੋਲਣ ਵਾਲੇ ਵੋਟਾਂ ਪਾਉਣਗੇ, ਡਟ ਕੇ ਬਣਾਉਣਗੇ ਮੋਦੀ ਦਾ ਰਾਜ ਭਾਗ ਇੱਥੇ ਪੰਜਾਬ ਦੇ ਵਿੱਚ ਵੀ, ਕਿਉਂਕਿ ਜਾਰੇ ਲੈ ਕੇ ਹੀ ਇਹ ਆਪਣੇ ਬੰਦੇ ਆ ਰਹੇ ਆ। ਖਾਲਿਸਤਾਨ ਬਣਾਵਾਂਗੇ, ਕਿੱਥੇ ਬਣਾਵੋਗੇ ਭਾਈ ਖਾਲਿਸਤਾਨ? ਪੰਜਾਬ ਦੇ ਵਿੱਚ। ਜਦ ਪੰਜਾਬ ਦਾ ਨਾਂ ਹੀ ਪੰਜਾਬ ਨਹੀਂ ਰਹਿਣ ਦਿੱਤਾ ਇਹਨਾਂ ਨੇ, ਕਿੱਥੇ ਬਣਾ ਲਓਗੇ ਖਾਲਿਸਤਾਨ? ਜਦ ਉੱਥੇ 80% ਲੋਕ ਕਹਿੰਦੇ ਨੇ ਕਿ ਅਸੀਂ ਖਾਲਿਸਤਾਨ ਨਹੀਂ ਬਣਾਉਣਾ, ਕਿਉਂਕਿ 80% ਆਬਾਦੀ ਹਿੰਦੀ ਬੋਲਣ ਵਾਲਿਆਂ ਦੀ ਆ, 20% ਪੰਜਾਬੀ ਨੇ। ਫਿਰ ਤੁਹਾਡੇ ਗੁਰੂ ਘਰ ਕਿਵੇਂ ਬਚਣਗੇ? ਕਿਵੇਂ ਬਚੂਗਾ ਪੰਜਾਬ? ਕਿਵੇਂ ਬਚੂਗੀ ਪੰਜਾਬੀ ਬੋਲੀ? ਸਭ ਕੁਝ ਤੁਸੀਂ ਆਪਣੇ ਆਪ ਬਰਬਾਦ ਕੀਤਾ, ਖੁਦ ਬਰਬਾਦ ਕੀਤਾ। ਇਹ ਖੁਦ ਸਾਰਾ ਕੁਝ ਪੰਜਾਬੀਆਂ ਨੇ ਆਪਣੇ ਹੱਥਾਂ ਨਾਲ ਉਜਾੜਿਆ, ਕਿਸੇ ਨੇ ਨਹੀਂ ਉਜਾੜਿਆ। ਕਿਸੇ ਨੂੰ ਦੋਸ਼ੀ ਨਹੀਂ ਕਹਿ ਸਕਦੇ, ਖੁਦ ਦੋਸ਼ੀ ਆ। ਉਦੋਂ ਕਿੱਥੇ ਮਰ ਗਏ ਸੀ ਜਦੋਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੋਂ ਉਤਾਰਿਆ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ? ਉਹ ਨਿਸ਼ਾਨ ਸਾਹਿਬ ਮਜੀਠੀਆ ਨੇ ਅੰਗਰੇਜ਼ਾਂ ਨਾਲ ਮਿਲ ਕੇ ਉਤਾਰਿਆ, ਲੈ ਲਈਆਂ ਜ਼ਮੀਨਾਂ ਦੇ ਮੁਰੱਬੇ। ਉਦੋਂ ਨਹੀਂ ਕਿਸੇ ਨੇ ਆਵਾਜ਼ ਉਠਾਈ? ਉਦੋਂ ਕੋਈ ਬੋਲਿਆ? ਉਦੋਂ ਕੋਈ ਬੋਲਿਆ ਕਿ ਭਾਈ ਗੁਰੂਆਂ ਦੇ ਨਿਸ਼ਾਨ ਸਾਹਿਬ ਕਿਉਂ ਉਤਾਰ ਰਹੇ ਹੋ? ਉਦੋਂ ਅੰਗਰੇਜ਼ਾਂ ਦੇ ਦਿੱਤੇ ਝੰਡੇ ਚੜ੍ਹਾ ਦਿੱਤੇ ਗੁਰਦੁਆਰਿਆਂ ਦੇ ਵਿੱਚ। ਅੱਜ ਤੱਕਰ ਉਹੀ ਝੰਡੇ ਚੜ੍ਹਾਏ ਜਾਂਦੇ ਨੇ, ਗੁਰੂਆਂ ਦੇ ਨਿਸ਼ਾਨ ਸਾਹਿਬ ਉਤਾਰ ਦਿੱਤੇ, ਉਤਾਰ ਦਿੱਤੇ, ਉਹ ਵੀ ਬਰਬਾਦ ਹੋ ਗਏ ਤੁਸੀਂ, ਤੁਹਾਡੇ ਕੋਲੇ ਕੁਛ ਨਹੀਂ ਰਿਹਾ। ਹੁਣ ਉਸ ਨੇ ਜੋ ਬਾਦਲਾਂ ਦਾ ਰੱਖਿਆ ਹੋਇਆ ਗੰਗੂ ਜਥੇਦਾਰ ਆ, ਹੁਣ ਵੀ ਉਹਨੂੰ ਲੋਕ ਕਿਵੇਂ ਬੁਲਾਉਂਦੇ ਨੇ? ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਜੀ। ਓਏ ਭਾਈ, ਜੀ ਤਾਂ ਤਾਂ ਕਹੋ ਜੇ ਉਹ ਪੰਥ ਦਾ ਜਥੇਦਾਰ ਹੋਵੇ, ਜੇ ਉਹਨੇ ਪੰਥ ਦੇ ਹੱਕ ਦੇ ਫੈਸਲੇ ਕੀਤੇ ਹੋਣ। ਸੁਖਬੀਰ ਨੇ 1.5 ਲੱਖ ਬੱਚਿਆਂ ਦੇ ਕਤਲ ਕਰਨ ਵਾਲੇ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ। ਜਿਸ ਸੁਖਬੀਰ ਨੇ ਗੋਲੀਆਂ ਮਰਵਾਈਆਂ ਸਿੰਘਾਂ ਦੇ ਬੈਠਿਆਂ ਦੇ, ਜਿਹੜੇ ਸੁਖਬੀਰ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ, ਜਿਹੜੇ ਸੁਖਬੀਰ ਨੇ ਬਲਾਤਕਾਰ ਕਰਾਏ, ਕਿੰਨੇ ਪਾਪ, ਕਿੰਨੇ ਕਾਂਡ ਕੀਤੇ ਨੇ, ਉਸ ਬੰਦੇ ਨੂੰ ਕਹਿ ਦਿੱਤਾ ਤੂੰ 4 ਦਿਨ ਬਰਸਾ ਫੜ ਕੇ ਖੜ ਜਾ। ਇਹ ਇਨਸਾਫ ਕੀਤਾ ਬਾਦਲਾਂ ਦੇ ਰੱਖੇ ਜਥੇਦਾਰ ਨੇ। ਕਰਨਾ ਤਾਂ ਇਹ ਚਾਹੀਦਾ ਸੀ ਕਿ ਉਹਨੂੰ ਸਦਾ ਲਈ ਪੰਥ ਤੋਂ ਸੇਕਦਾ, ਉਹ ਸਾਰੇ ਲਾਣੇ ਨੂੰ। ਕਿਉਂ ਸੇਕਦਾ ਬਈ? ਪੰਜਾਬ ਦਾ ਨਾਂ ਹੀ ਮਿਟਾਉਣਾ ਨਾ ਨਕਸ਼ੇ ਦੇ ਵਿੱਚੋਂ, ਜਦੋਂ ਪੰਜਾਬ ਛੱਡਣਾ ਹੀ ਨਹੀਂ ਇਹਨਾਂ ਨੇ। ਪਰ ਲੋਕਾਂ ਨੇ ਵਿਰੋਧ ਕਿਹੜੇ ਤਰੀਕੇ ਨਾਲ ਕੀਤਾ? ਜਥੇਦਾਰ ਸਾਹਿਬ ਜੀ, ਸਾਹਿਬ ਜੀ। ਕਿਉਂ ਦੋਗਲੀਆਂ ਗੱਲਾਂ ਕਰਦੇ ਹੋ? ਕਿਉਂ ਦੋਗਲੇ ਬਣਦੇ ਹੋ? ਜੇ ਅੱਜ ਨਾ ਤੁਸੀਂ ਬੋਲੇ ਨਾ, ਅੱਜ ਨਾ ਤੁਸੀਂ ਨਾ ਬੋਲੇ, ਆ ਤੁਹਾਡੇ ਸਾਹਮਣੇ ਆ ਨਿਊਜ਼, ਪੰਜਾਬ ਦਾ ਨਾਂ ਬਦਲਿਆ ਜਾਊਗਾ, ਪੰਜਾਬ ਦਾ ਨਕਸ਼ੇ ਦੇ ਵਿੱਚੋਂ ਨਾਂ ਖਤਮ ਹੋ ਜਾਏਗਾ ਦੁਨੀਆ ਦੇ ਵਿੱਚੋਂ। ਤੁਸੀਂ ਤਾਂ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕਰਦੇ ਹੋ, ਇਹ ਤਾਂ ਬਾਹਲੀਆਂ ਦੂਰ ਦੀਆਂ ਗੱਲਾਂ ਰਹਿ ਜਾਣਗੀਆਂ। ਜੇ ਤੁਸੀਂ ਕਹਿੰਦੇ ਹੋ ਕਿ ਯੂਨਾਈਟਿਡ ਨੇਸ਼ਨ, UNO ਜੀ ਤੁਹਾਨੂੰ ਖਾਲਿਸਤਾਨ ਬਣਾ ਕੇ ਦੇਗਾ, ਇਹ ਗਲਤ ਫਹਿਮੀ ਚੋਂ ਆ, ਬਾਹਲੀ ਗਲਤ, ਵੱਡੀ ਗਲਤ ਫਹਿਮੀ ਦੇ ਵਿੱਚੋਂ ਆ ਤੁਸੀਂ। ਕਿਵੇਂ ਬਣਾ ਕੇ ਦੇਗਾ ਵੀ ਦੱਸੋ? ਜਦੋਂ ਉੱਥੇ ਤੁਸੀਂ ਵਕੀਲ ਹੋ, ਰਾਏ ਲਾ ਲਓ, ਜਦੋਂ ਉੱਥੇ 80% ਹਿੰਦੀ ਬੋਲਣ ਵਾਲੇ ਨੇ, 20% ਪੰਜਾਬੀ ਨੇ, ਪੰਜਾਬ ਦਾ ਨਾਂ ਹੀ ਬਦਲ ਕੇ ਉਹਨਾਂ ਨੇ ਕੁਝ ਹੋਰ ਬਣਾ ਦਿੱਤਾ, ਕਿੱਥੋਂ ਬਣਾਵੋਗੇ ਖਾਲਿਸਤਾਨ? ਜਿਹੜੇ ਵਿਦੇਸ਼ਾਂ 'ਚ ਵੱਸਦੇ ਨੇ ਉਹ ਕਿਵੇਂ ਉੱਥੇ ਵੜਨ ਦੇਣਗੇ? ਅਗਲੇ ਤੁਹਾਨੂੰ ਵੜਨ ਦੇਣਗੇ? ਫਿਰ ਯੂਨਾਈਟਿਡ ਨੇਸ਼ਨ ਕੀ ਕਰ ਲੇਗਾ? ਹੁਣ ਰੂਸ ਨੇ ਕਿੰਨਾ ਕਤਲੇਆਮ ਕੀਤਾ, ਉਹਦੇ ਵਾਰੰਟ ਇਸ਼ੂ ਕੀਤੇ ਨੇ, ਕਿਸੇ ਨੇ ਉਹਨੂੰ ਫੜਿਆ ਜਦੋਂ ਉਹ ਜਹਾਜ਼ ਚੜ੍ਹਦਾ? ਕੋਈ ਨਹੀਂ ਫੜਦਾ। ਇਜ਼ਰਾਈਲ ਨੇ ਕਿੰਨਾ ਕਤਲੇਆਮ ਕੀਤਾ, ਬਸ ਸਿਰਫ ਬੋਲਦੇ ਹੀ ਨੇ, ਕਤਲੇਆਮ ਕਰਨ ਵਾਲਾ ਕਤਲੇਆਮ ਕਰਦਾ ਰਹਿੰਦਾ। ਇਹ ਭਾਈ ਗੱਲਾਂ ਨੇ, ਸੰਭਲ ਲਓ ਜੇ ਸੰਭਲਣਾ। ਹੁਣ ਤੁਹਾਡੇ ਕੋਲੇ ਸਭ ਤੋਂ ਪਹਿਲਾ ਮੌਕਾ ਇਹ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ, ਹੋਕਾ ਦੇਵੋ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣ ਦਾ। ਸਭ ਤੋਂ ਪਹਿਲਾਂ ਤਾਂ ਇਹ ਕੰਮ ਕਰੋ। ਜਦੋਂ ਉੱਥੇ ਕੋਈ ਤੁਹਾਡੀ ਰਾਏ ਦੇ ਨਾਲ, ਸੰਗਤ ਦੀ ਰਾਏ ਦੇ ਨਾਲ ਉੱਥੇ ਕਮੇਟੀ ਬਣੇਗੀ, ਜਥੇਦਾਰ ਬਣੇਗਾ, ਉਹ ਫਿਰ ਪੰਥ ਦੇ ਹੱਕ ਦੇ ਫੈਸਲੇ ਲਏਗਾ। ਫਿਰ ਸਭ ਤੋਂ ਪਹਿਲਾਂ ਜਿਹੜੇ ਵਿਦੇਸ਼ਾਂ 'ਚ ਨੌਜਵਾਨ ਜਾਂਦੇ ਨੇ ਉਹਨਾਂ ਨੂੰ ਰੋਕਣਾ ਪਏਗਾ। ਪੰਜਾਬ ਦੇ ਵਿੱਚ ਰੁਜ਼ਗਾਰ ਤੋਰਨੇ ਪੈਣਗੇ।
ਇਹ ਉਪਰਾਲੇ ਵੱਡੇ ਵੱਡੇ ਕਰਨੇ ਪੈਣਗੇ ਜੇ ਸਾਡੇ ਕੋਲੇ ਅਕਾਲ ਤਖਤ ਸਾਹਿਬ ਹੋਏਗਾ। ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਕੰਜਰਾਂ ਦਾ, ਬਾਦਲਾਂ ਦਾ, ਪਰ ਤੁਸੀਂ ਨਾ ਬੋਲਿਓ, ਚੁੱਪ ਰਹਿਓ। ਗੁਰਦੁਆਰਿਆਂ ਤੇ ਜੇ ਤੁਸੀਂ ਅੰਗਰੇਜ਼ਾਂ ਦੇ ਝੰਡੇ ਚੜ੍ਹਾਏ ਨਾ, ਅੱਜ ਤੁਹਾਡੇ ਕੋਲੇ ਕੱਖ ਨਹੀਂ ਹੈਗਾ, ਕੱਖ। ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਨੇ ਗੁਰਦੁਆਰਿਆਂ 'ਚ, ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਤੁਸੀਂ ਸਾਰਾ ਕੁਝ ਆਪਣੇ ਹੱਥਾਂ ਨਾਲ ਖੁਦ ਤਬਾਹ ਕੀਤਾ। ਅੱਜ ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਉਹ ਵੀ ਹਫ਼ਤਾ ਲੈਂਦੀਆਂ ਨੇ, ਮਹੀਨਾ ਲੈਂਦੀਆਂ ਨੇ ਬਾਦਲਾਂ ਤੋਂ। ਜਥੇਬੰਦੀਆਂ ਵੀ ਕੋਈ ਬੋਲਣ ਵਾਲਾ ਤੱਕ ਨਹੀਂ, ਸਾਰੇ ਵਿਕ ਗਏ ਨੇ। ਕਰਾ ਲਓ ਪੰਜਾਬ ਦਾ ਨਾਂ ਚੇਂਜ, ਬਦਲ ਦੇਣਗੇ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ, ਸਾਹਮਣੇ ਬਦਲਿਆ ਜਾਊ ਸਾਰਾ ਕੁਝ, ਦੇਖਦੇ ਰਹਿ ਜਿਓ। ਜਿਹੜੇ ਵਿਦੇਸ਼ਾਂ ਚੋਂ ਜਾਇਆ ਕਰਨਗੇ, ਫਿਰ ਉਹਨਾਂ ਦੇ ਕਿਵੇਂ ਕੁੱਟ ਪਿਆ ਕਰੂਗੀ ਜਦੋਂ ਮੱਥਾ ਟੇਕਣ ਜਾਇਆ ਕਰਨਗੇ, ਇਹ ਦੇਖ ਲਿਓ। ਕਿਉਂਕਿ ਜ਼ਮੀਨਾਂ ਉਹ ਖਰੀਦੀ ਜਾਂਦੇ ਨੇ ਭਈਏ ਆ ਆ ਕੇ, ਸਰਕਾਰ ਦਵਾਈ ਜਾਂਦੀ ਆ ਸਾਰਾ ਕੁਝ, ਉਹਨਾਂ ਦੀਆਂ ਵੋਟਾਂ ਬਣੀ ਜਾਂਦੀਆਂ ਨੇ। ਪਰ ਤੁਸੀਂ ਰੌਲਾ ਨਾ ਪਾਇਓ, ਤੁਸੀਂ ਆਵਾਜ਼ ਨਾ ਉਠਾਇਓ। ਜੇ ਕਰਨਾ ਤਾਂ ਹੁਣ ਮੌਕਾ, ਰੌਲਾ ਪਾਵੋ ਕਿ ਭਾਈ ਕਾਨੂੰਨ ਬਣਾਵੋ, ਇੱਥੇ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਕਿਉਂਕਿ ਤਹਿਸੀਲਦਾਰ ਸਭ ਇਹਨਾਂ ਦੇ ਨੇ। ਕਿਵੇਂ ਰੋਕੋਗੇ? ਕਿਵੇਂ ਰੋਕੋਗੇ? ਤੁਹਾਡੇ ਕੋਲ ਤਾਂ ਇੱਕੋ ਹੀ ਕੰਮ ਰਹਿ ਗਿਆ। ਗਾਂਧੀ ਨੇ ਕਿਹਾ ਵਰਤ ਰੱਖਦੇ ਸੀ, ਮਰਨ ਵਰਤ। ਅੱਜ ਦੇ ਕਿਸਾਨ ਮਰਨ ਵਰਤ ਰੱਖਦੇ ਨੇ। ਗੁਰੂਆਂ ਨੇ ਸਾਡੇ ਹੱਥਾਂ 'ਚ ਸ਼ਸਤਰ ਦਿੱਤੇ ਸੀ, ਉਹ ਅਸੀਂ ਪਰੇ ਸਿੱਟ ਦਿੱਤੇ। ਨਿਸ਼ਾਨ ਸਾਹਿਬ ਵੀ ਗੁਰੂਆਂ ਦੇ ਦਿੱਤੇ ਤਾਰ ਦਿੱਤੇ। ਫਿਰ ਕੀ ਕਹਾਂਗੇ? ਕੀ ਕਹਾਂਗੇ ਤੁਹਾਨੂੰ? ਦੋਸ਼ੀ ਕੌਣ ਆ? ਅੱਜ ਮੋਦੀ ਦੋਸ਼ੀ ਆ ਜਾਂ ਤੁਸੀਂ ਖੁਦ ਦੋਸ਼ੀ ਹੋ? ਇਹ ਆਪਣੇ ਆਪ ਵਿਚਾਰ ਜ਼ਰੂਰ ਕਰੋ। ਆ ਹੁਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦਾ ਤੇ ਨਿਸ਼ਾਨ ਸਾਹਿਬ ਦਾ ਇਤਿਹਾਸ ਵੀ ਦੇਖ ਲਓ ਧਿਆਨ ਦੇ ਨਾਲ, ਪੜ੍ਹੇ ਲਿਖੇ ਹੋ ਬੇਵਕੂਫੋ।
ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ ਦੀ ਫੇਸਬੁੱਕ ਤੇ ਜਾਂ FASTWAY TV ਦੀ ਫੇਸਬੁੱਕ ਤੇ ਤੁਸੀਂ ਜਾ ਕੇ, ਜਾਂ ਨਾਰਥ ਅਮਰੀਕਾ ਗੁਰਦੁਆਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ ਸਿੱਖ historymuseumusa.com ਤੇ ਜਾ ਕੇ ਵੀ ਦੇਖ ਸਕਦੇ ਹੋ। ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਜੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ, ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ, ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ, ਪ੍ਰਿੰਟ ਨਹੀਂ। ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘੱਟ ਦੀਂਹਦੀ ਹੈ, ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ, ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ। ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ, ਉਹਦੇ 'ਚ ਆਉਂਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਹਨਾਂ ਨੇ, ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ, ਜਦੋਂ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ ਨਿਸ਼ਾਨ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਅੱਜ ਵੀ ਤੁਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅਸੀਂ ਇਹ ਨਾ ਫਰੇਮ ਕੀਤਾ, ਇਹ ਓਰੀਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕੱਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ। ਇਹ ਇੱਕ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ, ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ, ਉੱਥੇ ਲਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਏ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ, ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ, ਇਸ ਕਰਕੇ ਕਿਉਂਕਿ ਚੜ੍ਹਾਵਾ ਆਈ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ। ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ, ਡੇਰਿਆਂ ਵਾਲੇ ਨੇ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜ੍ਹਾਵਾ ਚੜ੍ਹਾਉਣ ਲੋਕ ਆਉਣ। ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ, ਬਲਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਅੱਜ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ, ਉਹਨੂੰ ਇਹ ਖੰਡਾ ਦੱਸਦੇ ਨੇ। ਆ ਤੁਸੀਂ ਦੇਖ ਸਕਦੇ ਹੋ, ਇਹ ਅੰਗਰੇਜ਼ਾਂ ਦਾ ਲੋਗੋ ਆ। ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ। ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ। ਇਹ ਉਹ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਆਏ ਹੁੰਦੇ ਸੀ, ਉਹਨਾਂ ਨੂੰ ਬਣਾ ਕੇ ਦਿੱਤਾ ਸੀ। ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ, ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ। ਇਹ ਉਹਨਾਂ ਦਾ ਬੈਜ ਸੀਗਾ।
ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ, ਥੱਲੇ ਖਾਲਿਸਤਾਨ ਇੰਨਾ ਪਵਿੱਤਰ ਨਾਮ ਆ, ਉਹ ਲਿਖਿਆ ਹੋਇਆ, ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ। ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ, ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ, ਵੀ ਜਿਹੜਾ ਆਹ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ। ਹੁਣ ਇਸ ਤਰ੍ਹਾਂ ਦੇ ਇੱਕ ਟੋਆਏ ਜੇ ਨਾਲ ਇਹ ਅੰਮ੍ਰਿਤ ਤਿਆਰ ਕਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਥੱਲਿਓਂ ਚੌੜਾ ਉੱਤੇ ਚੌੜਾ, ਇਹ ਤੇ ਕ੍ਰਾਸ ਮਾਰਿਆ। ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ, ਉਹਦੇ ਉੱਤੇ ਵੀ ਆਹੀ ਹੈ, ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ। ਸਾਡਾ ਨਿਸ਼ਾਨ ਸਾਹਿਬ ਤਾਂ ਆਹ ਸੀਗਾ ਜੋ ਗੁਰੂਆਂ ਦਾ ਚੜ੍ਹਿਆ ਹੁੰਦਾ ਸੀ ਅਕਾਲ ਤਖਤ ਸਾਹਿਬ ਤੇ। ਇਹ ਤਾਂ ਅੱਜ ਤਿੱਕਰ ਨਹੀਂ ਚੜਾਇਆ ਗਿਆ, ਅੱਜ ਤਿੱਕਰ ਨਹੀਂ ਚੜਾਇਆ ਗਿਆ। ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ, ਉੱਥੇ ਵੀ ਨਹੀਂ ਚੜਾਇਆ ਗਿਆ। ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ, ਨਿਸ਼ਾਨ ਸਾਹਿਬ ਚੜਾ ਸਕਦੇ ਨੇ, ਪਰ ਚੜਾਉਂਦੇ ਨਹੀਂ, ਕਿਉਂਕਿ ਗੁਲਾਮ ਇਹਨਾਂ ਦੀ ਗੁਲਾਮੀ ਆ ਜਿਹੜੀ, ਉਹ ਇਹਨਾਂ ਦੇ ਅੰਦਰ ਵਸ ਗਈ ਆ। ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ। ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਾ ਚਾਹੁੰਦੇ ਨੇ, ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਉਣਾ ਚਾਹੁੰਦੇ ਨੇ। ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ। ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦਵਾਂਗੇ, ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜ੍ਹਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ 'ਚ, ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ, ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ, ਉਹਨਾਂ ਦਾ ਫਰਜ਼ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ। ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕਿਹਦੇ ਹਾਂ? ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ। ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਨਿਸ਼ਾਨ ਸਾਹਿਬ ਚੜਾਉਂਦੇ ਆ। ਫਿਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ, ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ, ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹ ਲਾਇਆ ਹੋਇਆ ਆਹ ਇੱਕ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਵਿਚਾਲੇ ਆ ਢਾਂਚਾ ਜਿਹਾ, ਇਹ ਅੰਗਰੇਜ਼ਾਂ ਦਾ ਲੋਗੋ ਆ, ਪੂਰੇ ਸਬੂਤ ਨੇ, ਆ ਪੂਰੇ ਸਬੂਤ ਨੇ, ਇਹ ਸਾਰੇ ਪ੍ਰੂਫ ਨੇ। ਫਿਰ ਦੇਖ ਕੇ ਅਣਦੇਖਿਆ ਕਿਉਂ ਕਰਦੇ ਨੇ? ਜਿਹੜੇ ਬੰਦੇ ਦੇਖ ਕੇ ਅਣਦੇਖਿਆ ਕਰਦੇ ਨੇ ਉਹ ਪਾਪੀ ਨੇ, ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫੇਰ ਅਣਦੇਖਿਆ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ। ਸੰਗਤੇ ਤੁਹਾਡਾ।